ਵਾਹਿਗੁਰੂ ਜੀ, ਕਰੋ ਦਰਸ਼ਨ ਤਖਤ ਸ੍ਰੀ ਪਟਨਾ ਸਾਹਿਬ।
ਨਿਜ ਕੁਲਾ ਲਾਹਰਾ ਭਇਓ
ਸੰਗਤਾਂ ਦਰਸ਼ਨ ਕਰ ਰਹੀਆਂ ਨੇ ਗੁਰਦੁਆਰਾ ਸ਼੍ਰੀ ਦਰਬਾਰ ਸਾਹਿਬ ਪਟਨਾ ਸਾਹਿਬ। ਹੁਣ ਦਰਸ਼ਨ ਕਰਕੇ ਹੁਣ ਅਸੀਂ ਜੋੜਾ ਘਰ ਦੇ ਜੋੜੇ ਲੈ ਲਏ ਆ। ਹੁਣ ਅਸੀਂ ਇੱਧਰੋਂ ਜੋ ਇੱਥੇ ਲਾਗੇ ਲਾਗੇ ਚਾਰ ਕੁ ਗੁਰਦੁਆਰੇ ਹਨਾ, ਤਿੰਨ ਚਾਰ ਗੁਰਦੁਆਰੇ ਹਨਾ, ਉਹਨਾਂ ਦੇ ਦਰਸ਼ਨ ਸੰਗਤਾਂ ਨੂੰ ਵੀ ਕਰਾਵਾਂਗੇ ਤੇ ਆਪ ਵੀ ਕਰਾਂਗੇ। ਤੇ ਆਓ ਵੀ ਜੀ ਦਰਸ਼ਨ ਪਾਓ, ਬਾਹਰ ਨਿਕਲੋ। ਮੇਰੇ ਰਾਤ ਦੇ ਜਿਹੜਾ ਮੈਂ ਕੀ ਉਹਦਾ ਨਾਮ ਲਈਦਾ ਜੀ? ਨਾ ਨਾ ਹੋਈਏ ਹੋਈਏ, ਮੈਂ ਤਾਂ ਕਹਿੰਦਾ ਹੋਈਏ। ਬਾਕੀ ਮਹਾਰਾਜ ਦੀ ਕਿਰਪਾ ਨਾਲ ਤੁਹਾਨੂੰ ਦਰਸ਼ਨ ਕਰਾ ਰਹੇ ਆ ਜੀ ਪਟਨਾ ਸਾਹਿਬ ਦੀ ਧਰਤੀ ਤੇ, ਇੱਧਰ ਦਰਬਾਰ ਸਾਹਿਬ। ਹੈਲੋ ਰਾਜ।
ਆਹ ਕੈਮਰਾ ਫੜ, ਮੈਂ ਫੋਟੋ ਖਿੱਚਾਂ, ਗਰੁੱਪ 'ਚ ਪਾਵਾਂ। ਇੱਥੋਂ ਖਿੱਚ ਗਿਆ, ਗੇਟ ਬੜਾ ਸੋਹਣਾ ਹੋਣ ਡਿਆ। ਤੁਸੀਂ ਵੀ ਫੜ ਲਓ, ਤੁਸੀਂ ਸਾਈਡ ਤੇ ਕਰ ਲਓ।
ਕੰਮ ਲੰਘ ਜਾਣਾ ਬਾਅਦ ਚ, ਇਹ ਪੰਜ ਸੌ ਦਾ ਹਜ਼ਾਰ ਤੇ ਮਿਲਣਾ ਹੀ ਮਿਲਣਾ।
ਇੱਧਰ ਹੋ ਜਾ।
ਹਾਂ, ਇਹ
अब लिफ्ट ऊपर आ रही है। एक,
ਸੰਗਤਾਂ ਚੱਲੀਆਂ ਹਨ ਦਰਸ਼ਨ ਕਰਨ ਲੋਕਲ ਗੁਰਦੁਆਰਾ ਸਾਹਿਬ।
ਉਹ ਨਹੀਂ, ਪਤਾ ਕੀ ਕਰਿਆ, ਜੇ ਕਿਸੇ ਦਾ ਨਹੀਂ ਨਾ ਹੁੰਦਾ ਉਹ ਸਕੈਨਰ
ਤੇ ਲਿਫਟ
दो,
ਨਹੀਂ ਹੁੰਦਾ, ਸਕੈਨਰ ਦਾ ਸਕਰੀਨ ਸ਼ਾਟ ਲੈ ਕੇ ਤੇ ਦੂਜੇ ਫੋਨ ਤੋਂ ਕਰਦਾ।
तीन।
ਪੈਸੇ ਤਾਂ ਲੱਭੇ ਨਹੀਂ।
खुल जा सिम सिम, खुल जा सिम सिम, खुल जा सिम सिम,
ਪਤਾ ਨਹੀਂ, ਮੈਂ ਤਾਂ ਕੱਲ ਉਦਾਂ ਹੀ ਕੀਤਾ, ਪੈਂਦੇ ਹੀ ਨਹੀਂ ਜਾ।
ਲਾਲੀ ਕਰਾਊਗਾ ਆਪਣਾ ਕਰੂਗਾ।
ਹਾਂ, ਆ ਤੇਰਾ ਮੈਂ ਬਸ ਕਰ ਦਿੰਦਾ ਤੇ ਫਿਰ ਪਾਉਂਦਾ ਤੈਨੂੰ।
खुल जा सिम सिम। खुल गए।
ਆ ਜਾ ਲਾਲੀ, ਰਹਿ ਨਾ ਜਾਈਂ, ਤੂੰ ਇਹ ਡਿਆ ਕਰਨ ਉਧਰ।
ग्राउंड फ्लोर पे हम जा रहे हैं, लाली आ रहे हैं।
ਆਂਦਾ ਮਾਸੜਾ ਸੱਠ ਰੁਪਏ ਮੈਂ ਕੱਢ ਵੀ ਲਏ ਸੀ ਮੈਂ। ਆਹੋ, ਆ ਗੋਡਿਆਂ ਤੇ ਵੱਜਦੇ ਹੀ।
ਛੜਾ ਛੜਾ
यार जाते वो।
ਉਹ ਦੇਖ, ਖਾਣਾ ਮਿਲ ਰਹਾ ਹੈ ਗੁਰੂ ਘਰ में।
ओ अंकल, वो हमारे अंकल है वो सामने।
आके देते हैं, अभी इधर ही है।
ਜੇ ਵੇਖੋ ਜੇ ਜੇ ਛੜਾ ਛੜਾ ਭਾਈ, ਛੜਾ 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 ਛੜਾ। Khalsa college, Khalsa college, university university. ਲੋ ਜੀ, ਆਪਾਂ ਦਰਸ਼ਨ ਕਰਨ ਜਾ ਰਹੇ ਹਾਂ।
ਲਓ ਵੀ ਹੁਣ ਆਪਾਂ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸੋ ਨਿਹਾਲ, ਸਤਿ ਸ਼੍ਰੀ ਅਕਾਲ।
ए हीरो, चाय इसको दे देना, इसको दे देना।
हमको भी दे देना जब आएंगे।
ਨਹੀਂ, ਚਾਹ ਗੁਰੂ ਅੰਦਰ ਪਤਾ ਨੀ ਚਾਹੀਦੀ ਕਿਤੇ ਮੈਂ ਜਾਣ ਕੇ ਦੁੱਧ ਪਾਣੀ ਲੈਣੀ
तो ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ।
ਕਿ ਰਹਿ ਗਈ ਵੈਸੇ।
भैया, कितना टाइम लगेगा?
ਇਹ ਪਤਾ ਨਹੀਂ ਉੱਪਰ ਬਾਗ ਜੀ ਫਿਰ ਥੋੜੀ ਵਾਲਾ
ਤੁਹਾਨੂੰ ਕਿਹੜੇ ਕਿਹੜੇ ਗੁਰਦੁਆਰੇ ਦਿਖਾ ਦਈਏ? ਹਾਂਡੀ ਸਾਹਿਬ,
ਲੈ ਹੁਣ ਮਾਮਾ ਮੁੱਕਰਦਾ ਜਾਨਾ।
ਘਾਟ ਸਾਰੇ।
सारे गुरुद्वारे हमको चाहिए,
ਸਾਰੇ ਗੁਰੂ ਬਾਗ, ਗਊ ਘਾਟ, ਹਾਂਡੀ ਸਾਹਿਬ।
ਹਾਂ, ਬੰਦਾ यहाँ ਬੰਦਾ ਬਹਾਦਰ ਜੀ का भी एक गुरुद्वारा है।
ਗੁਰੂ ਕਾ ਬਾਗ, ਕੰਗਣ ਘਾਟ, ਗੁਰੂ ਕਾ ਬਾਗ, ਕੰਗਣ ਘਾਟ ਹੈ।
ਉਹ ਕੰਗ वही ਗਊ ਘਾਟ ਹੈ, ਗਊ ਘਾਟ ਹੈ, ਇਹ ਗਊ ਘਾਟ ਹੈ। ਪਹਿਲਾਂ ਚੱਲਦੇ ਆ ਕੰਗਣ ਘਾਟ। ਨਹੀਂ, ਕੰਗਣ ਘਾਟ ਆਉਣ ਵੇਲੇ ਦੇਖਾਂਗੇ।
ਦੇਖ ਲੈ ਜਿੱਧਰ ਫਿਰ ਤੇਰਾ।
ਦੂਰ ਦੇ ਦੇਖੀਏ ਪਹਿਲੇ।
हाँ हाँ हाँ, पहले लास्ट वाला कंगन घाट होगा, ठीक है।
ਹਾਂਜੀ ਹਾਂਜੀ, ਚਾਰ ਗੁਰਦੁਆਰੇ ਦਿਖਾ ਦਿੰਦੇ ਆ।
सभी गुरुद्वारे।
एक वो उधर बाहर है ना,
ਉਹ ਇਹ ਤਾਂ ਨਾਲੀ ਹੈ, ਬਾਲੇ ਲਾਲੀ, ਉਹ ਪਿਛਲੇ ਪਾਸੇ ਹੈ।
वो वो तो पीछे है, वो तो ਤੁਰ ਕੇ चले जाएंगे।
ਉਹ ਤੋਂ ਬਾਹਰ ਤੁਰ ਕੇ ਦੇਖ ਲਿਆ ਸੀ।
कितने गुरुद्वारे हैं?
ਦਿਖਾ ਦਿੰਦੇ ਆ ਤੁਹਾਨੂੰ। ਪਹਿਲਾਂ ਚੱਲਦੇ ਆ ਗੁਰੂ ਕਾ ਬਾਗ।
ਗੁਰਦੁਆਰਾ ਸਾਹਿਬ ਗੁਰੂ ਕਾ ਬਾਗ, ਫਤਿਹ ਜੀ।
ਫਤਿਹ ਬੁਲਾ।
ਗੁਰੂ ਕਾ ਬਾਗ ਗੁਰਦੁਆਰਾ ਸਾਹਿਬ, ਗੁਰੂ ਕਾ ਬਾਗ।
ਕਿੱਧਰ ਹੈ ਗੁਰਦੁਆਰਾ ਸਾਹਿਬ?
ਇੱਥੇ ਲਾ ਲਈਏ ਜਿਹੜੇ
ਜੋੜੇ ਇੱਥੇ ਲਾਏ ਹਾਂ, ਉਹ ਵੀ ਜੋੜਾ ਘਰ ਉਧਰ ਆ ਗਿਆ।
ਇੱਥੇ ਲਾ ਲਓ ਅੱਗੇ। ਗੁਰਦੁਆਰਾ ਸਾਹਿਬ ਗੁਰੂ ਕਾ ਬਾਗ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇੱਥੇ ਲਾ ਲਓ ਜੀ। ਜੋੜੇ ਵਿੱਚ ਰੱਖਣੇ ਆ।
ਜੋੜੇ ਜਮ੍ਹਾਂ ਕਰਾ ਰਹੇ ਆ।
ਹਲੋ।
ਜੋੜੇ ਜਮ੍ਹਾਂ ਕਰਾ ਦਿੱਤੇ ਜੀ।
ਤੇ ਇੱਥੇ ਰੱਖ ਲਓ ਥੱਲੇ, ਬਹੁਤੀ ਤਾਂ ਕਰਨੀ
ਉਹ ਆਹ ਲੱਤਾਂ ਜੋ ਕਰਨੇ ਜੀ ਰੱਖਦੇ।
ਇੱਥੇ ਰੱਖ ਦੋ।
ਵਾਹਿਗੁਰੂ।
ਵਾਹਿਗੁਰੂ। ਗੁਰੂ ਜੀ ਦਾ ਖੂਹ।
ਸੱਸੀ ਪਹਿਲਾਂ, ਹਾਂ ਠੀਕ ਆ। ਤੇ ਆਪਣਾ ਉਹ ਮੈਨੂੰ ਵੀ ਪਾ ਦੀ ਜਿਹੜੀਆਂ ਫੋਟੋ ਤੇ ਪਾਈ ਨਾ, ਮੈਨੂੰ ਪਾ ਦੀ।
ਚਲੋ ਜੀ, ਇੱਧਰ ਆ ਜਾਓ।
ਕੋਈ ਪੇਮੈਂਟਾਂ ਦਾ ਨਹੀਂ ਕੰਮ ਮੁੱਕਣ ਡਿਆ ਤੇ ਦਰਸ਼ਨ ਇਹਨਾਂ ਕੀ ਕਰਨਾ।
ਸਰੋਵਰ ਗੁਰਦੁਆਰਾ ਸਾਹਿਬ ਦਾ।
ਚੱਲ ਠੀਕ ਹੈ, ਅਸੀਂ ਵੀ ਡੈਂ ਦਰਸ਼ਨ ਮੇਲਾ ਕਰਨਾ ਹੈ ਤੇ ਉਹ ਗੁਰਦੇਵ ਭਾਈ ਦਾ ਵੀ ਹੁਣ ਆ ਜਾਣਾ ਇਹਦੇ ਮਗਰੇ।
ਚਲੋ ਜੀ, ਦਰਸ਼ਨ ਕਰੀਏ ਹੁਣ ਗੁਰਦੁਆਰਾ ਸਾਹਿਬ।
ਚਾਹ ਆ ਗਈ।
ਛਕ ਲੈ ਪਹਿਲੇ, ਛਕ ਲਓ।
ਮੈਂ ਕਿਹਾ ਦਰਸ਼ਨ ਪਹਿਲਾਂ ਦਰਸ਼ਨ ਦੇ ਵਿੱਚ
ਵਾਹਿਗੁਰੂ ਵਾਹਿਗੁਰੂ। ਹਾਂ, ਦਰਸ਼ਨ ਛਕ ਕਰ ਆਓ ਨਾ, ਫਿਰ ਚਾਹ ਛਕ ਲਿਓ ਆਣ ਕੇ। ਹੈਂ, ਮੈਂ ਦਰਸ਼ਨ ਹੀ ਕਹਿਣ ਡਿਆ ਵੀਰ ਜੀ, ਮੈਂ ਕੀ ਕਿਹਾ?
ਬਾਬਾ ਜੀ, ਮੈਂ ਦਰਸ਼ਨ ਕੀ ਪਹਿਲਾਂ ਕਰ ਲਈਏ। ਦਰਸ਼ਨ ਆਏ ਨੇ,
ਦਰਸ਼ਨ ਕਰੋ ਗੁਰੂ ਕਾ ਬਾਗ ਗੁਰਦੁਆਰਾ ਸਾਹਿਬ।
ਫੋਟੋ ਕਿੱਥੋਂ ਲਾਈਏ?
ਹਾਂ, ਫੋਟੋ ਵੀ ਲਾ ਲਈ ਭਰਾਵਾ, ਦਰਸ਼ਨ ਤੇ ਕਰੋ ਪਹਿਲਾਂ। ਚਲੋ ਜੀ, ਰਣਜੀਤ ਸਿੰਘ ਜੀ, ਚੱਲੀਏ ਅੰਦਰ ਦਰਸ਼ਨ ਕਰੀਏ।
ਹੂੰ ਚਲੋ, ਹੁਣ ਅਸੀਂ ਦਰਬਾਰ ਦੇ ਅੰਦਰ ਜਾ ਸਕ ਜਾ ਰਹੇ ਹਾਂ, ਇਸ ਕਰਕੇ ਥੋੜ੍ਹੀ ਸ਼ਾਂਤੀ ਰੱਖਾਂਗੇ ਮਹਾਰਾਜ ਦਾ ਜਾਪ ਕਰਦੇ ਹੋਏ।
ਹੂੰ
ਇਹ ਗੁਰੂ ਤੇਗ ਬਹਾਦਰ ਜੀ ਦਾਤਣ ਕਰਕੇ ਇੱਥੇ ਨੱਪੀ ਸੀ ਉਸ ਨਿੰਮ ਦਾ ਪੇਟ।
ਹੂੰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿੰਮ ਦੀ ਦਾਤਣ ਕਰਕੇ ਇੱਥੇ ਗੱਡੀ ਸੀ। ਇਹ ਦਰਖਤ ਉਹਨਾਂ ਦੀ ਨਿਸ਼ਾਨੀ ਹੈ।
ਮੈਂ ਗੁਰਦੁਆਰਾ ਸਾਹਿਬ ਦਾ ਨਾਮ ਨਹੀਂ
ਗੁਰੂ ਕਾ ਬਾਗ।
ਗੁਰਦੁਆਰਾ ਗੁਰੂ ਕਾ ਬਾਗ ਸਾਹਿਬ।
ਨਹੀਂ, ਸਿਰਫ ਲੋਕੇਸ਼ਨ ਤੇ ਰੱਖ ਨਾ।
ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਮੈਂ ਕਾਮ ਦੀਵਾਨ
ਕੜਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ।
ਮੈਂ ਪ੍ਰਭ ਨਾਹੀ ਜਿਸ ਕੋਈ ਬਨੰਤੀ ਮੇਰਾ
ਵਾਹ ਵਾਹ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ, ਆਪ ਜੀ ਦੇ ਪਾਵਨ ਹੱਥ ਧਰਤੀ ਤੋਂ
ਸੋ
ਇਹ ਕੀ ਅੱਗੇ ਕਿੱਥੇ ਜਾਂਦੀ?
ਇਹ ਖੁਦਾਈ ਦੇ ਟਾਈਮ ਨਿਕਲੇ ਹੋਣਾ ਨਾ ਥੱਲਿਓਂ, ਉਹ ਹੀ ਜਾਂ ਇਹ ਉਹ ਉਹਦੇ ਜਿਹੜੀ ਦਾਤਣ ਹੈ ਨਾ ਆਹ ਉਹਦੀ ਹੈ ਲੱਕੜ ਤੇ ਬਾਰਿਸ਼।
ਅੱਛਾ।
ਮਾਇਆ ਤੋਂ ਕਰਕੇ।
ਗੁਰੂ ਰੂਪ ਸਾਧ ਸੰਗਤ, ਪਵਿੱਤਰ ਸਥਾਨ ਦਾ ਨਾਂ ਹੈਗਾ ਗੁਰਦੁਆਰਾ ਗੁਰੂ ਕਾ ਬਾਗ। ਇਹ ਬਾਗ ਇੱਕ ਸਮੇਂ ਕਰੀਮ ਬਖਸ਼, ਰਹੀਮ ਬਖਸ਼ ਨਵਾਬ ਦਾ ਹੋਇਆ ਕਰਦਾ ਸੀ। ਕੋਈ ਸਾਧੂ ਮਹਾਤਮਾ ਇਧਰੋਂ ਜਾ ਰਿਹਾ ਸੀ, ਉਹਨੇ ਫਲ ਮੰਗਿਆ। ਮਾਲੀ ਨੇ ਫਲ ਦੇਣ ਤੋਂ ਇਤਰਾਜ਼ ਕੀਤਾ। ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾ ਦਿੱਤਾ। ਮਾਲੀ ਜਿਹੜਾ ਬੂਟਾ ਲਾਵੇ ਸੁੱਕ ਜਾਏ, ਹਰਿਆ ਨਾ ਹੋਵੇ। ਕਿੰਨੇ ਸਾਲਾਂ ਤੱਕ ਇਹ ਬਾਗ ਸੁੱਕਿਆ ਰਿਹਾ। ਬਾਬਾ ਬਕਾਲਾ ਤੋਂ ਗੁਰੂ ਤੇਗ ਬਹਾਦਰ ਜੀ ਪਰਿਵਾਰ ਸਮੇਤ ਪੂਰਬ ਦੀ ਯਾਤਰਾ ਕਰਦੇ, ਸਿੱਖੀ ਦਾ ਪ੍ਰਚਾਰ ਕਰਦੇ ਗੁਰਦੁਆਰਾ ਗਊ ਘਾਟ ਪਹੁੰਚੇ। ਬਰਸਾਤਾਂ ਦੇ ਦਿਨ ਸਨ। ਗੁਰੂ ਸਾਹਿਬ ਨੇ ਚੌਮਾਸਾ ਇੱਥੇ ਕੱਟਿਆ। ਉਪਰੰਤ ਆਪਣੇ ਪਰਿਵਾਰ ਨੂੰ ਇੱਥੇ ਹੀ ਛੱਡ ਕੇ ਆਪ ਅਸਾਮ ਚਲੇ ਗਏ ਸਿੱਖੀ ਪ੍ਰਚਾਰ ਵਾਸਤੇ। ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਪੋਹ ਸੁਦੀ ਸੱਤਵੀਂ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਟਨੇ ਵਿੱਚ ਅਵਤਾਰ ਹੋਇਆ, ਜਿਨ੍ਹਾਂ ਦਾ ਬਚਪਨ ਦਾ ਨਾਂ ਸੀ ਬਾਲਾ ਪ੍ਰੀਤਮ ਗੋਬਿੰਦ ਰਾਏ। ਇਹ ਖੁਸ਼ੀਆਂ ਦੀ ਖਬਰ ਭਾਈ ਦਿਆਲ ਦਾਸ ਨੇ ਗੁਰੂ ਤੇਗ ਬਹਾਦਰ ਜੀ ਨੂੰ ਆਸਾਮ ਜਾ ਕੇ ਦਿੱਤੀ। ਗੁਰੂ ਸਾਹਿਬ ਨੇ ਬੜੀ ਖੁਸ਼ੀ ਮਨਾਈ, ਦਾਨ ਪੁੰਨ ਕੀਤਾ।
ਜਦ ਗੁਰੂ ਤੇਗ ਬਹਾਦਰ ਜੀ ਆਸਾਮ ਤੋਂ ਵਾਪਸ ਪੰਜਾਬ ਜਾਣ ਲੱਗੇ, ਉਸ ਵੇਲੇ ਇਸ ਬਾਗ ਵਿੱਚ ਬੈਠੇ। ਗੁਰੂ ਸਾਹਿਬ ਦੇ ਚਰਨ ਲੱਗਦਿਆਂ ਬਾਗ ਹਰਾ ਭਰਾ ਪੂਰੇ ਜੋਬਨ ਵਿੱਚ ਹੋ ਗਿਆ। ਇਹ ਸ਼ੁਭ ਦਿਹਾੜੀ ਸੀ, ਵਿਸਾਖ ਸੁਦੀ ਸਤਮੀ। ਗੁਰੂ ਤੇਗ ਬਹਾਦਰ ਜੀ ਇਮਲੀ ਦੇ ਦਰਖਤ ਦੇ ਥੱਲੇ ਬੈਠੇ ਨੇ। ਮਾਲੀ ਨੇ ਹੋਰ ਲੋਕਾਂ ਨੇ ਜਾ ਕੇ ਨਵਾਬ ਨੂੰ ਕਿਹਾ, ਨਵਾਬ ਸਾਹਿਬ, ਕਿੰਨੇ ਸਾਲਾਂ ਦਾ ਤੁਹਾਡਾ ਸੁੱਕਾ ਬਾਗ ਸੀ? ਕੋਈ ਐਸੇ ਮਹਾਤਮਾ ਮਹਾਂਪੁਰਸ਼ ਬੈਠ ਗਏ ਨੇ ਜਿਨ੍ਹਾਂ ਦੇ ਚਰਨ ਲੱਗਦਿਆਂ ਬਾਗ ਹਰਾ ਹੋ ਗਿਆ ਹੈ। ਨਵਾਬ ਅੰਮ੍ਰਿਤ ਵੇਲੇ ਗੁਰੂ ਸਾਹਿਬ ਦੇ ਦਰਸ਼ਨਾਂ ਲਈ ਚੱਲ ਕੇ ਆਇਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਦਾਤਨ ਕਰ ਰਹੇ ਸੀ। ਗੁਰੂ ਸਾਹਿਬ ਨੇ ਦਾਤਨ ਜ਼ਮੀਨ ਵਿੱਚ ਰੱਖ ਦਿੱਤੀ, ਵਿੱਚ ਆਪਣਾ ਸਰਬ ਲੋਹ ਦਾ ਕੜਾ ਪਾ ਕੇ ਬਚਨ ਕੀਤੇ ਕਿ ਜਦ ਪਿਸ਼ਾਵਰ ਤੋਂ ਸੰਗਤਾਂ ਆਉਣਗੀਆਂ, ਫਿਰ ਦਰਖਤ ਦਾ ਟਾਹਣ ਟੁੱਟਿਆ ਤੇ ਕੜਾ ਨਿਕਲੇਗਾ। ਇਹ ਸਾਹਮਣੇ ਸੰਦੂਕ 'ਚ ਮਹਾਰਾਜ ਦਾ ਕੜਾ ਹੈਗਾ, ਬਾਹਰ ਨਿੰਮ ਦਾ ਦਰਖਤ, ਜਿਹੜੇ ਦਰਖਤ ਦੇ ਥੱਲੇ ਮਹਾਰਾਜ ਬੈਠੇ ਨੇ ਇਮਲੀ ਦਾ ਸੀ। ਕੁਝ ਸਮਾਂ ਪਹਿਲੂ ਡਿੱਗਾ, ਉਹਦਾ ਇੱਕ ਮੋਢੇ ਰੱਖਿਆ ਦਾ ਸੰਗਤਾਂ ਦੇ ਦਰਸ਼ਨਾਂ ਲਈ। ਨਵਾਬ ਨੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਨਮਸਕਾਰ ਕੀਤੀ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਪੁੱਛਿਆ, ਭਾਈ ਇਹ ਬਾਗ ਕਿਸ ਦਾ ਹੈਗਾ? ਨਵਾਬ ਨੇ ਹੱਥ ਜੋੜ ਕੇ ਕਹਿ ਦਿੱਤਾ ਕਿ ਇਹ ਬਾਗ ਨੂੰ ਗੁਰੂ ਕਾ ਆਪ ਜੀ ਦਾ ਹੈ। ਗੁਰੂ ਸਾਹਿਬ ਨੇ ਕਿਹਾ, ਜੇ ਗੁਰੂ ਕਾ ਬਾਗ ਹੈ, ਇਹਦੇ ਚਾਰ ਚੁਫੇਰੇ ਕੰਧ ਕਰਾ ਦੇ, ਕੱਲ੍ਹ ਨੂੰ ਤੇਰੀ ਔਲਾਦ ਹੈ, ਕੋਈ ਲੜਾਈ ਨਾ ਕਰੇ। ਨਵਾਬ ਨੇ ਕੰਧ ਕਰਾਉਂਦੇ ਬੇਨਤੀ ਕੀਤੀ, ਮਹਾਰਾਜ ਮੇਰੀ ਬੇਗਮ ਨੂੰ ਕੁਝ ਐਸਾ ਰੋਗ ਦੁੱਖ ਲੱਗਾ ਦਾ ਹੈ, ਉਹ ਚੱਲ ਫਿਰ ਨਹੀਂ ਸਕਦੀ ਹੈ, ਸਾਡੇ ਘਰ ਅਜੇ ਔਲਾਦ ਨਹੀਂ ਹੋਈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ, ਭਾਈ ਤੂੰ ਆਪਣੀ ਬੇਗਮ ਨੂੰ ਲਿਆ ਕੇ ਇਹ ਬਾਗ ਦੇ ਵਿੱਚ ਇੱਕ ਖੂਹ ਹੈਗਾ, ਖੂਹ ਦੇ ਜਲ ਨਾਲ ਇਸ਼ਨਾਨ ਕਰਾ। ਜਿਹੜੇ ਸਾਧੂ ਮਹਾਤਮਾ ਨੇ ਸ਼ਰਾਪ ਦੇ ਕੇ ਬਾਗ ਨੂੰ ਸੁਕਾਇਆ ਸੀ, ਗੁਰੂ ਸਾਹਿਬ ਦੀ ਮਹਿਮਾ ਪ੍ਰਸੰਨਤਾ ਸੁਣ ਕੇ ਆਇਆ, ਪਰ ਅਜੇ ਹੰਕਾਰ ਵਿੱਚ ਸੀ। ਉਹਨੂੰ ਹੰਕਾਰ ਸੀ ਕਿ ਮੈਂ ਇਹਨਾਂ ਨਾਲ ਉਮਰ 'ਚ ਵੱਡਾ, ਮੇਰੇ ਕੋਲ ਵੀ ਕਰਾਮਾਤ ਹੈਗੀ ਹੈ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਹਨੂੰ ਪੁੱਛਿਆ, ਭਾਈ ਪਹਿਲੇ ਜਾਮੇ ਤੇਰੀ ਕੋਈ ਵਸਤੂ ਗੁੰਮ ਹੋਈ ਹੈ? ਸਾਧੂ ਮਹਾਤਮਾ ਨੇ ਧਿਆਨ ਲਾ ਕੇ ਕਿਹਾ ਕਿ ਮੈਂ ਪਹਿਲੇ ਜਾਮੇ ਸਮੁੰਦਰ ਕੰਢੇ ਬਹਿ ਕੇ ਤਪੱਸਿਆ ਭਗਤੀ ਕਰਦਾ ਸੀ। ਸਮੁੰਦਰ ਇੱਕ ਦਿਨ ਉਛਾਲ 'ਚ ਆਇਆ, ਮੇਰਾ ਆਸਣ ਤੇ ਬੈਰਾਗਣ ਰੋੜ ਕੇ ਲੈ ਗਿਆ। ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਕਿਹਾ ਕਿ ਜਾ ਇਹ ਖੂਹ ਦੇ ਵਿੱਚ ਝਾਤੀ ਮਾਰ। ਖੂਹ ਵਿੱਚ ਝਾਤੀ ਮਾਰੀ, ਵੇਖਿਆ ਕਿ ਆਸਣ ਤੇ ਬੈਰਾਗਣ ਦੋਵੇਂ ਤੈਰਦੇ ਪਏ ਨੇ। ਕੱਢਣ ਤੋਂ ਬਾਅਦ ਉਹ ਪਹਿਚਾਨ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਡਿੱਗਾ, ਆਪਣੀਆਂ ਭੁੱਲਾਂ ਬਖਸ਼ਾਉਣ ਲੱਗਾ। ਨਵਾਬ ਆਪਣੀ ਬੇਗਮ ਨੂੰ ਲੈ ਕੇ ਆਇਆ। ਬੇਗਮ ਨੇ ਖੂਹ ਦੇ ਜਲ ਨਾਲ ਇਸ਼ਨਾਨ ਕੀਤਾ, ਉਹਦੇ ਸਰੀਰ ਦਾ ਦੁੱਖ ਰੋਗ ਕੋੜ੍ਹ ਸਾਰਾ ਦੂਰ ਹੋ ਗਿਆ। ਆ ਕੇ ਗੁਰੂ ਸਾਹਿਬ ਦੇ ਚਰਨਾਂ ਤੇ ਮੱਥਾ ਟੇਕਿਆ, ਗੁਰੂ ਸਾਹਿਬ ਦਾ ਸ਼ੁਕਰਾਨਾ ਕੀਤਾ।
ਗੁਰੂ ਤੇਗ ਬਹਾਦਰ ਜੀ ਮਹਾਰਾਜ ਨੇ ਉਸ ਵੇਲੇ ਖੂਹ ਨੂੰ ਵਰ ਦਿੱਤੀ, ਸੁੱਕੇ ਹਰੇ ਕੀ ਖਿਨ ਮਾਹਿ, ਹਮਰੇ ਦੇਸ਼ ਸੰਜਵਾਏ, ਕਾਟੇ ਕੱਟ ਪੂਰੇ ਗੁਰਦੇਵ, ਸੇਵਕ ਕੋ ਦੀਨੀ ਆਪਣੀ ਸੇਵ। ਗੁਰੂ ਤੇਗ ਬਹਾਦਰ ਜੀ ਨੇ ਇਸ ਖੂਹ ਨੂੰ ਵਰ ਦਿੱਤੇ ਕਿ ਜੋ ਕੋਈ ਮਾਈ ਭਾਈ ਸਰਧਾ ਪ੍ਰੇਮ ਦੇ ਨਾਲ ਬਾਰਾਂ ਸਤਮੀਆਂ ਖੂਹ ਦੇ ਜਲ ਨਾਲ ਇਸ਼ਨਾਨ ਕਰੇ, ਗੁਰੂ ਘਰ ਅੱਗੇ ਅਰਦਾਸ ਕਰੇਗਾ, ਉਹਨਾਂ ਦੀਆਂ ਸ਼ੁਭ ਮਨੋਕਾਮਨਾ ਪੂਰਨ ਹੋਣਗੀਆਂ। ਜਿਨ੍ਹਾਂ ਦੇ ਸਰੀਰ ਤੇ ਦੁੱਖ ਰੋਗ ਹੈ, ਜਿਨ੍ਹਾਂ ਦੇ ਘਰ ਔਲਾਦ ਨਹੀਂ ਹੁੰਦੀ ਜਾਂ ਹੋ ਕੇ ਨਹੀਂ ਦਿੰਦੀ ਹੈ, ਹੁਣ ਵੀ ਸੰਗਤਾਂ ਦੇ ਸਤਵੀਂ ਨੂੰ ਬੜੇ ਸਰਧਾ ਪਿਆਰ ਨਾਲ ਇਸ਼ਨਾਨ ਕਰਦੀਆਂ ਨੇ, ਗੁਰੂ ਘਰ 'ਚ ਅਰਦਾਸ ਕਰਦੇ ਨੇ। ਜਦ ਗੁਰੂ ਤੇਗ ਬਹਾਦਰ ਜੀ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ, ਮਨੋਕਾਮਨਾ ਸਰਧਾ ਪੂਰੀਆਂ ਹੁੰਦੀਆਂ ਨੇ। ਸ਼ੁਕਰਾਨੇ ਵਜੋਂ ਕੋਈ ਆ ਕੇ ਸ੍ਰੀ ਅਖੰਡ ਪਾਠ ਕਰਾਉਂਦਾ ਹੈ, ਕੋਈ ਲੰਗਰ ਲਾਉਂਦਾ, ਕੋਈ ਫਿਰ ਬੂਟੇ ਲਾਉਂਦੇ ਨੇ। ਪਟਨੇ ਸ਼ਹਿਰ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਢੇ ਚਾਰ ਸਾਲ ਦੇ ਹੋ ਗਏ ਨੇ। ਪਟਨੇ ਦੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਾਲਕੀ ਵਿੱਚ ਬਿਠਾ ਕੇ ਲਿਆਏ। ਗੁਰੂ ਤੇਗ ਬਹਾਦਰ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਪਹਿਲੀ ਵਾਰ ਮਿਲਾਪ ਇਸੇ ਬਾਗ 'ਚ ਹੋਇਆ। ਪਿਓ ਪੁੱਤ ਦੇ ਪਹਿਲੇ ਮਿਲਾਪ ਦੀ ਨਿਸ਼ਾਨੀ ਯਾਦਗਾਰ ਵਿੱਚ ਇਹ ਗੁਰਦੁਆਰਾ ਗੁਰੂ ਕਾ ਬਾਗ ਹੈ, ਜਿੱਥੇ ਨਾਮ ਦਾਨ ਇਸ਼ਨਾਨ ਪ੍ਰਾਪਤ ਹੁੰਦਾ ਹੈ, ਸੋ ਮਨੋਕਾਮਨਾ ਪੂਰਨ ਹੁੰਦੀਆਂ ਨੇ। ਗੁਰੂ ਰੂਪ ਸਾਧ ਸੰਗਤ ਜੀ, ਇੱਥੋਂ ਦਾ ਪਵਿੱਤਰ ਇਤਿਹਾਸ ਹੈ। ਗੁਰੂ ਤੇਗ ਬਹਾਦਰ ਜੀ ਕਿਰਪਾ ਕਰਨ, ਮਿਹਰ ਕਰਨ, ਆਪ ਸਭ ਦੀ ਯਾਤਰਾ ਸਫਲ ਹੋਏ, ਖੁਸ਼ੀਆਂ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ। ਦਰਸ਼ਨ ਕਰਕੇ ਬਾਹਰ ਆ ਗਏ ਆਪਾਂ। ਇਹ ਗੁਰਦੁਆਰਾ ਸਾਹਿਬ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਉਹਨਾਂ ਸੁੱਕਾ ਬਾਗ ਹਰਿਆ ਕੀਤਾ ਹੈ। ਹੈਗੇ ਮੇਰੇ ਕੋਲ।
ਉਹ ਜਿਹੜੀ ਕੰਮ ਖਿੱਚੀ ਹੁਣ
ਲਓ ਜੀ, ਚਾਹ ਪੀਣ ਲੱਗੇ ਹੁਣ। ਲਾਲੀ ਜੀ ਚਾਹ ਦੇ ਜ਼ਿਆਦਾ ਸ਼ੌਕੀਨ ਨੇ,
ਗੁਰੂ ਕਾ ਬਾਗ, ਗੁਰੂ ਕੇ ਬਾਗ ਗੁਰਦੁਆਰੇ ਵਿੱਚ ਸੰਗਤਾਂ ਚਾਹ ਛਕਦੀਆਂ ਹੋਈਆਂ, ਚਾਹ ਦਾ ਪ੍ਰਸ਼ਾਦਾ, ਚਾਹ ਦਾ ਪਿਆਲਾ।
ਚਾਹ ਛਕਦੀਆਂ। ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਖੂਹ ਵੀ ਹੈਗਾ ਬਾਹਰ, ਵਿਖਾਉਂਦੇ ਤੁਹਾਨੂੰ।
ਨੌਵੀਂ ਪਾਤਸ਼ਾਹੀ ਗੁਰੂ ਤੇਗ ਬਹਾਦਰ ਜੀ।
ਇਹ ਛਾਂ ਕਰੀ।
ਲੈ ਕੈਮਰਾ ਵਿੱਚ ਮਾਰਾ ਚਾਹ ਦੇ।
ਫੋਨ ਉਹ ਗਾੜੀ ਕਰ, ਗਾੜੀ ਕਰ, ਗਾੜੀ ਕਰ, ਟੂਟੀ ਦੇ, ਗਾੜੀ ਕਰ, ਟੂਟੀ ਦੇ। ਹਾਂ।
ਗੁਰੂ ਕਾ ਬਾਗ ਪਾਤਸ਼ਾਹੀ ਨੌਵੀਂ ਪਟਨਾ ਸਾਹਿਬ।